ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ, ਅਸਲਾਮ ਅਲੈਕੁਮ। ਹੋਰ ਕਿੱਦਾਂ ਜੀ ਸਾਰੇ? ਵੇਖ ਫਰੀਦਾ ਮਿੱਟੀ ਖੁੱਲ੍ਹੀ। ਕਹਿੰਦਾ, ਵੇਖ ਫਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਓਏ ਨਾ ਕਰ ਬੰਦਿਆ, ਨਾ ਕਰ ਬੰਦਿਆ ਮੇਰੀ ਮੇਰੀ, ਨਾ ਏ ਤੇਰੀ ਨਾ ਏ ਮੇਰੀ, ਚਾਰ ਦਿਨਾਂ ਦਾ ਮੇਲਾ ਦੁਨੀਆ, ਅੰਤ ਮਿੱਟੀ ਦੀ ਹੋ ਜਾਣਾ ਢੇਰੀ। ਹਾਂਜੀ ਦੋਸਤੋ, ਇਹ ਬੜੀ ਗੂੜ੍ਹੀ ਜਿਹੀ ਗੱਲ ਹੈ ਕਿ ਆਪਾਂ ਇੱਕ ਮਿੱਟੀ ਦਾ ਢੇਰ ਹੀ ਹਾਂ ਜੀ। ਜ਼ਿੰਦਗੀ ਦੇ ਵਿੱਚ ਆਪਾਂ ਆਏ ਹਾਂ ਤੇ ਅਖੀਰ ਤੇ ਆਪਾਂ ਸਾਰਿਆਂ ਨੇ ਮਿੱਟੀ ਹੀ ਹੋ ਜਾਣਾ ਦੋਸਤੋ। ਇਹ ਬਾਬਾ ਫਰੀਦ ਸ਼ਾਹ ਜੀ ਦੀ ਸਾਖੀ ਦੇ ਵਿੱਚੋਂ ਇਹ ਗੱਲਾਂ ਸੀ ਕਿ ਤੁਹਾਨੂੰ ਇਹ ਗੱਲਾਂ ਦਾ ਪਤਾ ਹੋਣਾ ਚਾਹੀਦਾ ਹੈ ਕਿ ਆਪਾਂ ਤੇਰੀ ਮੇਰੀ ਕਰਦੇ ਹੀ ਸਾਰੀ ਜ਼ਿੰਦਗੀ ਮਰ ਜਾਂਦੇ ਹਾਂ, ਜਾਂ ਮੇਰਾ ਹੈ, ਤੇਰਾ ਹੈ, ਆਪਾਂ ਮੇਰ 'ਚ ਹੀ ਰਹਿ ਜਾਂਦੇ ਹਾਂ। ਤੇ ਮੇਰੀ ਦਿਲੋਂ ਖੁਆਇਸ਼ ਹੈ ਜ਼ਿੰਦਗੀ 'ਚ ਤੁਹਾਨੂੰ ਕਿਸੇ ਨੂੰ ਮੇਰ 'ਚ ਨਹੀਂ ਰਹਿਣਾ ਚਾਹੀਦਾ। ਮੈਂ ਕਦੀ ਵੀ ਆਪਣੇ ਆਪ 'ਚ ਨਾ ਲੈ ਕੇ ਆਓ, ਕਿਉਂਕਿ ਮੈਂ ਇੱਕ ਐਸੀ ਚੀਜ਼ ਹੈ ਜਿਹੜੇ ਬੰਦੇ ਨੂੰ ਖਤਮ ਕਰ ਦਿੰਦੀ ਹੈ। ਪੰਜ ਐਸੀਆਂ ਚੀਜ਼ਾਂ ਹੈ, ਲੋਭ, ਮੋਹ, ਹੰਕਾਰ, ਪਿਆਰ ਤੇ ਮਾਇਆ, ਬੰਦੇ ਨੂੰ ਖਤਮ ਕਰ ਦਿੰਦੀਆਂ। ਉਹ ਚੀਜ਼ਾਂ ਤੋਂ ਬਚ ਕੇ ਰਹੋ ਦੋਸਤੋ। ਆਪਣੇ ਆਪ ਨਾਲ ਪਿਆਰ ਕਰਨਾ ਸਿੱਖੋ, ਆਪਣੀ ਗੱਲਬਾਤ ਨਾਲ ਪਿਆਰ ਕਰਨਾ ਸਿੱਖੋ, ਆਪਣੇ ਆਪ ਤੇ ਵਿਸ਼ਵਾਸ ਕਰਨਾ ਸਿੱਖੋ। ਕਹਿੰਦਾ ਮੈਂ ਬੰਦੇ ਨੂੰ ਜਮਾਂ ਹੀ ਲੈ ਜਾਂਦੀ ਹਾਂ, ਸਗੋਂ ਦੂਸਰੇ ਲੋਕਾਂ ਨੂੰ ਕਹਿਣ ਦੋ ਕਿ ਉਹ ਬੰਦਾ ਬਹੁਤ ਚੰਗਾ ਸੀਗਾ, ਫਿਰ ਤੁਹਾਡੀ ਗੱਲਬਾਤ 'ਚ ਕੋਈ ਗੱਲਬਾਤ ਹੈਗੀ ਆ। ਤੇ ਮੇਰੇ ਦਿਲੋਂ ਇਹੀ ਖੁਆਇਸ਼ ਹੁੰਦੀ ਹੈ ਦੋਸਤੋ ਕਿ ਅਖੀਰ ਤੇ ਆਪਾਂ ਇੱਕ ਮਿੱਟੀ ਹੈ। ਬੰਦਾ ਜਦੋਂ ਅੱਤ ਚੱਕਦਾ ਉਹਦਾ ਅੰਤ ਹੁੰਦਾ ਹੀ ਹੁੰਦਾ ਹੈ। ਤੇ ਇੱਕ ਮੁੱਠੀ, ਆਪਾਂ ਇੱਕ ਮੁੱਠੀ ਦੇ ਵਿੱਚ ਵੀ ਨਹੀਂ ਆਉਂਦੇ ਦੋਸਤੋ। ਤੇ ਮੁੱਠੀ ਆਪਾਂ ਬੰਦ ਕਰ ਲਈਏ ਨਾ, ਤੇ ਜਦੋਂ ਮਿੱਟੀ ਉਹ ਐ ਕਰ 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 ਕਰਨ ਲੱਗ ਜਾਂਦੀ ਆ। ਅਖੀਰ ਤੇ ਇਹ ਜਿਹੜੀ ਦੇਹ ਆ ਨਾ, ਇਹ ਦੇਹ ਸਰੀਰ ਕਿਸੇ ਕੰਮ ਨਹੀਂ ਰਹਿੰਦੀ, ਅਖੀਰ ਤੇ ਮਿੱਟੀ ਹੋ ਜਾਂਦੀ ਹੈ। ਕੋਈ ਉਹਨੂੰ ਦਫਨਾ ਦਿੰਦਾ ਹੈ, ਕੋਈ ਉਹਦੀ ਸੁਆਹ ਹੋ ਜਾਂਦੀ ਹੈ। ਅਖੀਰ ਤੇ ਆਪਾਂ ਮਿੱਟੀ ਥੱਲੇ ਹੀ ਸਭ ਨੇ ਦਬਣਾ ਹੈ, ਮਿੱਟੀ ਦੇ ਵਿੱਚ ਮਿੱਟੀ ਹੀ ਹੋਣਾ। ਤਾਂ ਕਿਉਂ ਆਪਾਂ ਆਪਣੇ ਆਪ ਤੇ ਇੰਨਾ ਹੰਕਾਰ ਕਰਦੇ ਆ, ਆਪਣੀ ਮਹਿਮਾ ਤੇ ਆਪਾਂ ਇੰਨਾ ਯਕੀਨ ਕਰਦੇ ਆ? ਸਗੋਂ ਚਾਰ ਦਿਨਾਂ ਦੀ ਮੇਲਾ ਦੁਨੀਆ ਹੈ ਜੀ, ਹੱਸ ਖੇਡ ਕੇ ਗੁਜ਼ਾਰੋ, ਲੋਕਾਂ ਨਾਲ ਪਿਆਰ ਕਰਨਾ ਸਿੱਖੋ, ਨਫ਼ਰਤ 'ਚ ਕੁਛ ਨਹੀਂ ਰੱਖਿਆ। ਜੇ ਕੋਈ ਤੁਹਾਡੇ ਨਾਲ ਦੁਸ਼ਮਣੀ ਵੀ ਕਰਦਾ, ਉਹਨੂੰ ਵੀ ਹੱਸ ਕੇ ਇਹ ਸਾਰ ਲਓ, ਕੋਈ ਗੱਲ ਨਹੀਂ, ਸਹਿਣਾ ਸਿੱਖੋ, ਕੋਈ ਗੱਲ ਨਹੀਂ। ਜਦੋਂ ਉਹਦਾ ਹੱਥ ਤੁਹਾਡੇ ਉੱਤੇ ਹੈ, ਪਰਮਾਤਮਾ ਦਾ ਹੱਥ ਤੁਹਾਡੇ ਇਹ ਸਿਰ ਉੱਪਰ ਹੈ, ਤਾਂ ਤੁਹਾਨੂੰ ਕਿਸੇ ਵੀ ਗੱਲ ਤੋਂ ਘਬਰਾਉਣਾ ਨਹੀਂ ਚਾਹੀਦਾ। ਕੋਈ ਧੋਖਾ, ਠੱਗੀ, ਫਰੇਬ, ਝੂਠ ਕਦੀ ਵੀ ਜ਼ਿੰਦਗੀ 'ਚ ਨਾ ਬੋਲੋ ਦੋਸਤੋ। ਕੋਈ ਗੱਲ ਨਹੀਂ, ਤੁਹਾਨੂੰ ਟਾਈਮ ਜ਼ਰੂਰ ਲੱਗ ਸਕਦਾ ਕਦੀ ਵੀ ਕਾਮਯਾਬ ਹੋਣ ਲਈ, ਕੁਝ ਪਾਉਣ ਲਈ ਤੁਹਾਨੂੰ ਮਿਹਨਤ ਜ਼ਰੂਰ ਕਰਨੀ ਪੈ ਸਕਦੀ ਹੈ, ਪਰ ਸੱਚੀ ਨੀਅਤ ਨਾਲ ਤਾਂ ਕਹਿੰਦਾ ਉਹਦੇ ਵੀ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਹੁੰਦੇ ਆ, ਤੁਹਾਡੀ ਬਿਨਾਂ ਕਹੇ ਉਹਦੀ ਹਾਜ਼ਰੀ ਮਨਜ਼ੂਰ ਹੁੰਦੀ ਆ। ਸੋ ਐਸੀ ਗੱਲਬਾਤ ਨਾਲ ਮੈਨੂੰ ਸਪੋਰਟ ਕਰਦੇ ਰਹੋ। ਫਿਰ ਹੋ ਜੇ ਪਿੰਕੀ ਦੀ ਫੇਵਰਿਟ ਟੈਗਲਾਈਨ ਕੀ ਹੈ? ਪਿੰਕੀ ਦੀ ਫੇਵਰਿਟ ਟੈਗਲਾਈਨ ਹੈਗੀ ਐਚ ਕੇਅਰ, ਮੀਨਸ ਹਮੇਸ਼ਾ ਖੁਸ਼ ਰਹੋ, ਕਾਮਯਾਬ ਆਬਾਦ ਰਹੋ ਦੋਸਤੋ। ਸੋ ਐਸੀ ਗੱਲਬਾਤ ਨਾਲ ਮੈਨੂੰ ਸਪੋਰਟ ਕਰਦੇ ਰਹੋ। ਤੁਹਾਡੀ ਪਿੰਕੀ ਸੰਧੂ, ਪਿੰਕੀ ਮੋਗੇ ਵਾਲੀ। Love you guys, take care, bless you all. ਤੁਹਾਡੇ ਸਭ ਦਾ ਰੱਬ ਰਾਖਾ ਜੀ। ਖੁਦਾ ਹਾਫਿਜ਼, ਸਤਿ ਸ਼੍ਰੀ ਅਕਾਲ।